ਮੈਂ ਜੇ ਕਹੀ ਜਾਵਾਂ ਮੈਂ ਕੋਈ ਬਹੁਤ ਘੈਂਟ ਕਿਤਾਬ ਲਿਖਤੀ, ਇਹਦੇ 'ਚ ਹਜ਼ਾਰਾਂ ਤਰੁੱਟੀਆਂ ਹੋ ਸਕਦੀਆਂ ਨੇ, ਤੁਸੀਂ ਇਹਨੂੰ ਮੁੱਢੋਂ ਰੱਦ ਕਰ ਸਕਦੇ ਹੋ। ਇਹੋ ਜਿਹਾ ਇਹਦਾ ਕੋਈ ਮੈਂ ਦਾਅਵਾ ਨਹੀਂ ਕਰਦਾ ਵੀ ਅੰਤਮ ਸੱਚ ਲਿਖਤਾ ਜਾਂ ਮੈਂ ਬਹੁਤ ਤਕੜਾ ਲਿਖਤਾ। ਮੈਂ ਰੌ ਜ਼ਰੂਰ ਲਿਖਤਾ। ਮੈਂ ਇਹਦੇ 'ਚ ਲਿਫਾਫਾ ਕੋਈ ਨਹੀਂ ਉੱਤੇ ਚਾੜ੍ਹਿਆ। ਇਹਦੇ 'ਚ ਮੈਂ ਇਹ ਦੱਸਤਾ ਵੀ ਜਦੋਂ ਅਸੀਂ ਲਾਹੌਰ 'ਚ ਜਮੀਲ ਭੁੱਲਰ ਹੋਣਾਂ ਨਾਲ ਘੁੰਮ ਰਹੇ ਹਾਂ ਤੇ ਜਿਹੜੀ ਉਹ ਕਾਰ ਲੈ ਕੇ ਆਏ ਨੇ, ਉਹਨਾਂ ਦੀਆਂ ਸੀਟਾਂ ਤੋਂ ਲਿਫਾਫੇ ਨਹੀਂ ਉਹਨਾਂ ਨੇ ਲਾਹੇ। ਮੈਂ ਕਿਹਾ ਮੈਨੂੰ ਇਹ ਸਾਡੇ ਪਿੰਡਾਂ ਵਾਂਗੂ ਹੀ ਲੱਗਿਆ ਵੀ ਸਾਡੇ ਵਰਗੇ ਨਹੀਂ ਪੰਜਾਬੀ ਨੇ, ਇਹਨਾਂ ਨੂੰ ਲੱਗਦਾ ਯਾਰ ਕਾਰ ਦੀਆਂ ਸੀਟਾਂ ਖਰਾਬ ਹੋ ਜਾਣਗੀਆਂ, ਢੂਹੀ ਭਲਾ ਮੱਚ ਜੇ ਤਾਂ ਪਿੱਤ ਨਿਕਲ ਆਵੇ, ਪਰ ਲਿਫਾਫੇ ਨਹੀਂ ਲਾਹੇ। ਤਾਂ ਉਹ ਲਿਫਾਫੇ ਮੈਂ ਉਵੇਂ ਹੀ ਲਿਖਤੇ, ਪਰ ਮੈਂ ਕਿਤਾਬ ਨੂੰ ਸੋਹਣਾ ਬਣਾਉਣ ਖਾਤਰ ਲਿਫਾਫੇ ਨਹੀਂ ਚਾੜ੍ਹੇ। ਮੈਂ ਕੋਈ ਨਕਲੀ ਕੁਛ, ਜਿੱਥੇ ਮੈਨੂੰ ਕੋਈ ਚੰਗਾ ਲੱਗਿਆ ਮੈਂ ਚੰਗਾ ਲਿਖਤਾ, ਮਾੜਾ ਲੱਗਿਆ ਮਾੜਾ ਲਿਖਤਾ। ਇਹਨੂੰ ਕੋਈ ਨਵਾਂ ਰੰਗ ਦੇਣ ਵਾਸਤੇ ਜਾਅਲੀ ਨਹੀਂ ਲਿਖਿਆ। ਪਰ ਜੋ ਮੈਂ ਸੋਚਦਾ ਸੀ ਵੀ ਨਵੇਂ ਬੰਦੇ ਕਿਤਾਬਾਂ ਵੱਲ ਤੁਰਨਗੇ, ਮੁਹੱਬਤ ਵਧੂਗੀ ਲੋਕਾਂ ਦੀ, ਨਵੇਂ ਲਿਖਣ ਲੱਗਣਗੇ, ਜਾਂ ਮੈਨੂੰ ਹੱਲਾਸ਼ੇਰੀ ਮਿਲੂਗੀ, ਜਾਂ ਪੁਰਾਣੇ ਜਿਹੜੇ ਲਿਖਾਰੀ ਨੇ, ਜਾਂ ਇੱਕ ਆਸ ਹੁੰਦੀ ਨਵੇਂ ਬੰਦੇ ਨੂੰ, ਯਾਰ ਕਹਿਣਗੇ ਠੀਕ ਆ ਯਾਰ ਮੁੰਡਾ ਕਰ ਰਿਹਾ, ਤਾਂ ਉੱਥੋਂ ਮੇਜਾ ਹੀ ਮਿਲਿਆ ਵੀ ਇਹ ਕਿਹੜੀ ਕਿਤਾਬ ਹੈ। ਉਹਦਾ ਮੈਨੂੰ ਦੁੱਖ ਨਹੀਂ ਇਹ ਕਿਹੜੀ ਕਿਤਾਬ ਆ ਕਹਿਣ ਦਾ, ਪਰ ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਬਰਾੜ ਸਾਹਿਬ, ਉਹ ਕਹਿੰਦੇ ਨੇ ਵੀ ਕੋਈ ਤਾਂ ਕਹਿੰਦਾ ਵੀ ਇਹ ਊਂ ਹੀ ਵੰਡਤੀ ਹੋਣੀ ਆ ਕਿਤਾਬ। ਹੁਣ ਮੈਂ 17,000 ਕਿਤਾਬ ਛਾਪੀ ਆ, 17,000 ਕਿਤਾਬ ਤੇ 17 ਲੱਖ ਰੁਪਈਆ ਛਾਪਣ ਤੇ ਲੱਗਦਾ। ਤੇ ਜੇ ਮੈਂ ਇੰਨੀ ਔਕਾਤ ਰੱਖਦਾ ਹੁੰਦਾ, ਮੈਂ ਪੈਲੀ ਦਾ ਕਿੱਲਾ ਲੈ ਲੈਣਾ ਸੀ। ਮੈਂ ਕਾਹਨੂੰ 17 ਲੱਖ ਕਿਤਾਬਾਂ ਤੇ ਪੱਲਿਓਂ ਲਾ ਕੇ ਮੁਫਤ ਥੋੜ੍ਹੋ ਵੰਡਣੀ ਸੀ, ਤੇ ਨਾ ਮੇਰੀ ਮਾਂ ਵੰਡਣ ਦੇਵੇ, ਹਨਾ। ਮੈਂ ਬੜੇ ਕਿਰਸੀ ਜਿਹੇ ਪਰਿਵਾਰ ਦਾ ਨਿਆਣਾ, ਤੇ ਇਉਂ ਨਹੀਂ ਵੀ ਮੇਰੀ ਬੀਬੀ ਤੋਂ ਮੈਂ ਕਹਿ ਦਿਆਂ ਵੀ ਮੈਂ ਕਿਤਾਬਾਂ ਛਾਪਣੀਆਂ ਨੇ 20 ਲੱਖ ਦੀਆਂ, ਤੇ ਉਹਨੇ ਕਹਿਣਾ ਵੀ ਸਾਰਾ ਕੰਮ ਹੀ ਛੱਡ ਦੇ ਤੇ ਆਪਦਾ ਉਹ ਖੇਤੀ ਵਾਲੇ ਕਿੱਤੇ ਲੱਗ ਗਿਆ ਨਾ। ਪਰ ਵੈਲਕਮਿੰਗ ਨਹੀਂ ਰਿਹਾ ਮਾਹੌਲ, ਇਹਦਾ ਅਫਸੋਸ ਰਿਹਾ ਮੈਨੂੰ। ਇਹਦੇ 'ਚ ਦਿਲ ਤੋੜਨ ਵਾਲੀਆਂ ਗੱਲਾਂ ਹੀ ਮਿਲੀਆਂ ਜਿੰਨੀਆਂ ਜ਼ਿਆਦਾ ਮਿਲੀਆਂ, ਜਿਨ੍ਹਾਂ ਨੂੰ ਖਾਸ ਤੌਰ ਤੇ ਆਪਾਂ ਥੰਮ੍ਹ ਸਾਹਿਤਕਾਰਾਂ ਵਜੋਂ ਜਾਣਦੇ ਹਾਂ ਜਾਂ ਜਿਨ੍ਹਾਂ ਨੂੰ ਲੱਗਦਾ ਕਿਤਾਬਾਂ ਦਾ ਸਾਡੇ ਨਾਲੋਂ ਵੱਧ ਪਤਾ ਹੈ, ਤਾਂ ਸ਼ਾਬਾਸ਼ ਵਾਲੇ ਮਾਹੌਲ ਚੋਂ ਨਹੀਂ ਗੁਜ਼ਰੀ। ਲੋਕਾਂ ਦਾ ਬਹੁਤ ਪਿਆਰ ਮਿਲਿਆ। ਇੱਕ ਪਾਸੇ ਤਾਂ ਮੈਨੂੰ ਮੈਸੇਜ ਇਹੋ ਜਿਹੇ ਪਹੁੰਚੇ ਨੇ ਵੀ ਅਸੀਂ ਬਾਈ ਸਕੂਲ ਤੋਂ ਬਾਅਦ ਪਹਿਲੀ ਵਾਰ ਕਿਤਾਬ ਪੜ੍ਹੀ ਹੈ, ਹਨਾ। ਤੇ ਇੱਕ ਪਾਸੇ ਕੋਈ ਨਾ ਕੋਈ ਸੁਨੇਹਾ ਇਹੋ ਜਿਹਾ ਲੱਗਦਾ ਰਿਹਾ ਵੀ ਯਾਰ ਇਹ ਬਹੁਤ ਹਲਕੀ ਕਿਤਾਬ ਹੈ। ਹੁਣ ਮੈਨੂੰ ਤਾਂ ਸਮਝ ਨਹੀਂ ਵੀ ਜਾਂ ਤਾਂ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਕਿਸੇ ਪੰਜ ਸੱਤ ਬੰਦਿਆਂ ਤੋਂ ਸਾਈਨ ਕਰਾਉਣੇ ਪੈਂਦੇ ਨੇ ਕਿਤਾਬ ਲਿਖਣ ਵਾਸਤੇ, ਜੇ ਉਹ ਕਰਨਗੇ ਤਾਂ ਸਰਟੀਫਿਕੇਟ ਮਿਲੂਗਾ, ਮੈਂ ਤਾਂ ਹੀ ਲਿਖ ਸਕਦਾ। ਤਾਂ ਮੈਂ ਤਾਂ ਉਹ ਅਣਜਾਣ ਪੁਣੇ 'ਚ ਇੱਧਰ ਨੂੰ ਆ ਗਿਆ। ਤੇ ਪਰ ਤੁਹਾਡਾ ਪਿਆਰ ਆ ਜਿਹੜਾ ਉਦੋਂ ਹਜ਼ਾਰਾਂ ਗੁਣਾ ਉੱਤੇ ਆ, ਮੁਹੱਬਤ ਆ, ਮੈਨੂੰ ਬਹੁਤ ਖੁਸ਼ੀ ਆ।